ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਿਓ। ਕਿਵੇਂ ਨਸੀਬੋ ਨੇ ਆਪਣੀ ਸਹੇਲੀ ਤਾਰੋ ਨੂੰ ਗਲਤ ਪਾਸੇ ਜਾਣ ਤੋਂ ਰੋਕਿਆ। ਨਸੀਬੋ, ਕੀ ਗੱਲ, ਮੇਰੇ ਨਾਲ ਨਾਰਾਜ਼ਗੀ ਕੋਈ? ਸਾਡੇ ਘਰ ਗੇੜਾ ਤਾਂ ਕੀ ਮਾਰਨਾ ਸੀ, ਸਗੋਂ ਅੱਜ ਕੱਲ੍ਹ ਤੂੰ ਦੇਖ ਕੇ ਮੂੰਹ ਹੀ ਪਾਸੇ ਕਰ ਲੈਂਦੀ ਏਂ। ਕੋਈ ਗਲਤੀ ਹੋ ਗਈ ਮੇਰੇ ਤੋਂ? ਗੁਆਂਢ 'ਚ ਰਹਿੰਦੀ ਨਸੀਬੋ ਦੀ ਸਹੇਲੀ ਤਾਰੋ ਨੇ ਉਸ ਦੇ ਘਰ ਵੜਨ ਸਾਰ ਉਸ ਨੂੰ ਕਈ ਸਵਾਲ ਕਰ ਦਿੱਤੇ। ਨਹੀਂ ਭੈਣ, ਤੇਰੇ ਨਾਲ ਭਲਾ ਕਿਸ ਗੱਲ ਦੀ ਨਾਰਾਜ਼ਗੀ ਹੋ ਸਕਦੀ ਹੈ? ਮੇਰਾ ਮਨ ਉਂਝ ਹੀ ਉਦਾਸ ਜਿਹਾ ਹੈ। ਨਸੀਬੋ ਨੇ ਵਿਹੜੇ ਵਿੱਚ ਖੜ੍ਹੀ ਤਾਰੋ ਨੂੰ ਅੱਗੇ ਆ ਕੇ ਪਿਆਰ ਨਾਲ ਗਲਵੱਕੜੀ 'ਚ ਲੈਂਦਿਆਂ ਕਿਹਾ। ਕਿਉਂ, ਕੀ ਹੋ ਗਿਆ? ਤੂੰ ਉਦਾਸ ਕਿਉਂ ਏਂ? ਕਿਤੇ ਮੇਰੇ ਤੋਂ ਚੋਰੀ-ਚੋਰੀ ਰਿਸ਼ਤਾ-ਰੁਸ਼ਤਾ ਪੱਕਾ ਤਾਂ ਨਹੀਂ ਕਰਵਾ ਲਿਆ? ਭਲਾ ਜੀਜਾ ਜੀ ਨਾਲ ਗਿਲਾ-ਸ਼ਿਕਵਾ ਹੋ ਗਿਆ ਹੋਵੇ? ਤਾਰੋ ਨੇ ਮੋਹ ਭਿੱਜੇ ਰੋਹਬ ਨਾਲ ਨਸੀਬੋ ਵੱਲ ਦੇਖਦੇ ਹੋਏ ਕਿਹਾ। ਨਹੀਂ ਨਹੀਂ ਮੇਰੀਏ ਭੈਣੇ, ਤੇਰੇ ਤੋਂ ਪੁੱਛੇ ਬਿਨਾਂ ਇੰਨਾ ਵੱਡਾ ਕਦਮ ਮੈਂ ਚੁੱਕ ਸਕਦੀ ਹਾਂ ਭਲਾ? ਕਿਵੇਂ ਕਮਲੀਆਂ ਮਾਰਦੀ ਐ। ਅੱਛਾ, ਫਿਰ ਕੀ ਗੱਲ ਐ? ਤਾਰੋ ਨੇ ਨਸੀਬੋ ਦੇ ਮਨ ਦੀ ਕਹਾਣੀ ਜਾਣਨ ਦੇ ਲਹਿਜ਼ੇ ਨਾਲ ਪੁੱਛਿਆ। ਹੁਣ ਸਾਰਾ ਕੁਝ ਵਿਹੜੇ 'ਚ ਖੜ੍ਹਾ ਖੜ੍ਹਾ ਕੇ ਹੀ ਪੁੱਛੇਂਗੀ ਕਿ ਅੰਦਰ ਵੀ ਆਏਂਗੀ? ਨਸੀਬੋ ਨੇ ਤਾਰੋ ਨੂੰ ਕਮਰੇ ਵੱਲ ਇਸ਼ਾਰਾ ਕਰਦਿਆਂ ਕਿਹਾ। ਅੱਜ ਬਾਕੀ ਮੈਂਬਰ ਕਿੱਥੇ ਨੇ? ਤਾਰੋ ਨੇ ਇੱਧਰ-ਉੱਧਰ ਦੇਖ ਕੇ ਨਸੀਬੋ ਨੂੰ ਪੁੱਛਿਆ। ਵੀਰ ਜੀ ਤੇ ਭਾਬੀ ਜੀ ਸ਼ਹਿਰ ਗਏ ਹੋਏ ਨੇ, ਬਿੱਟੂ ਖੇਡਦਾ-ਖੇਡਦਾ ਹੁਣ ਸੌਂ ਗਿਆ ਅਤੇ ਮੰਮੀ ਜੀ ਮਾਸੀ ਜੀ ਦੇ ਘਰ ਵੱਲ ਗਏ ਨੇ। ਨਸੀਬੋ ਨੇ ਇੱਕੋ ਸਾਹ 'ਚ ਜਵਾਬ ਦਿੰਦੇ ਹੋਏ ਕਿਹਾ। ਨਸੀਬੋ ਅਤੇ ਤਾਰੋ ਦੋਵੇਂ ਕਮਰੇ 'ਚ ਜਾ ਬੈਠ ਜਾਂਦੀਆਂ ਹਨ। ਇਸ ਤੋਂ ਪਹਿਲਾਂ ਕੋਈ ਆ ਜਾਵੇ ਨਸੀਬੋ, ਚੱਲ ਛੇਤੀ ਦੱਸ, ਤੂੰ ਉਦਾਸ ਕਿਉਂ ਏਂ? ਨਸੀਬੋ ਠੰਡਾ ਹਉਕਾ ਭਰਦੀ ਹੋਈ ਬੋਲੀ, ਅੱਜ ਤੋਂ 2-2.5 ਮਹੀਨੇ ਪਹਿਲਾਂ ਮੇਰੇ ਤਾਇਆ ਜੀ ਸ਼ੇਰਬਾਜ਼ ਨਾਂ ਦੇ ਸੁਦਾਗਰ ਨੂੰ ਘਰ ਲੈ ਕੇ ਆਏ ਸੀ। ਉਹ ਆ ਕੇ ਕਹਿੰਦੇ, ਪੁੱਤ, ਇਹ ਮੇਰਾ ਜਾਣਕਾਰ ਮੁੰਡਾ ਹੈ, ਇਹ ਕਿਸੇ ਕੰਮ ਦੇ ਮਸਲੇ 'ਚ ਇੱਥੇ ਆਇਆ ਹੈ। ਇਹਨਾਂ ਨੇ ਖਾਣਾ ਖਾਣਾ ਹੈ, ਪਰ ਸਾਨੂੰ ਅਚਾਨਕ ਕਿਸੇ ਕੰਮ ਦੇ ਮਸਲੇ 'ਚ ਬਾਹਰ ਜਾਣਾ ਪੈ ਗਿਆ, ਸੋ ਇਹਨਾਂ ਨੂੰ ਖਾਣਾ ਇੱਧਰ ਹੀ ਖਵਾ ਦਿਓ। ਇਹ ਕਹਿ ਕੇ ਤਾਇਆ ਜੀ ਕਹਿ ਕੇ ਚਲੇ ਗਏ। ਤਾਇਆ ਜੀ ਦੇ ਕਹੇ ਅਨੁਸਾਰ ਅਸੀਂ ਸਤਿਕਾਰ ਸਹਿਤ ਸ਼ੇਰਬਾਜ਼ ਨੂੰ ਖਾਣਾ ਖਵਾਇਆ। ਖਾਣਾ ਖਾਣ ਤੋਂ ਬਾਅਦ ਉਸਨੇ ਕਿਹਾ ਕਿ ਮੇਰਾ ਫੋਨ ਬੰਦ ਹੋ ਚੁੱਕਾ ਹੈ, ਮੈਂ ਆਪਣੇ ਘਰ ਜ਼ਰੂਰੀ ਫੋਨ ਕਰਨਾ ਹੈ, ਕੀ ਤੁਹਾਡੇ ਮੋਬਾਈਲ ਤੋਂ ਇੱਕ ਫੋਨ ਕਰ ਸਕਦਾ ਹਾਂ? ਕੋਲ ਖੜ੍ਹੀ ਮੇਰੀ ਮਾਂ ਨੇ ਝਟਪਟ ਬਿਨਾਂ ਸੋਚੇ ਮੇਰਾ ਮੋਬਾਈਲ ਉਸ ਨੂੰ ਫੜਾ ਦਿੱਤਾ। ਸ਼ੇਰਬਾਜ਼ ਨੇ ਗੱਲ ਕਰਕੇ ਫੋਨ ਵਾਪਸ ਕਰ ਦਿੱਤਾ। ਖੈਰ, 2 ਕੁ ਦਿਨਾਂ ਬਾਅਦ ਸ਼ੇਰਬਾਜ਼ ਦਾ ਮੇਰੇ ਮੋਬਾਈਲ 'ਤੇ ਫੋਨ ਆਇਆ। ਸੁੱਖ-ਸਾਂਦ ਪੁੱਛ ਕੇ ਉਸਨੇ ਫੋਨ ਕੱਟ ਦਿੱਤਾ। ਬਸ ਇਸੇ ਤਰ੍ਹਾਂ ਸਵੇਰ-ਸ਼ਾਮ ਉਹ ਮੈਸੇਜ ਕਰਕੇ ਹਾਲ-ਚਾਲ ਪੁੱਛਦਾ ਰਹਿੰਦਾ। ਤਕਰੀਬਨ 10-12 ਦਿਨਾਂ ਦੇ ਅੰਦਰ ਹੀ ਉਸਨੇ ਆਪਣਾ ਹਰ ਦਰਦ ਮੇਰੇ ਕੋਲ ਫਰੋਲ ਦਿੱਤਾ। ਮੈਨੂੰ ਲੱਗਦਾ ਜਿਵੇਂ ਉਹ ਆਪਣੀ ਸਮਝਣ ਲੱਗ ਗਿਆ ਹੋਵੇ। ਦਰਅਸਲ ਸ਼ੇਰਬਾਜ਼ ਵਿਆਹਿਆ ਹੋਇਆ ਹੈ।
ਪਰ ਉਸ ਦੀ ਜ਼ਿੰਦਗੀ ਨਰਕ ਬਣੀ ਹੋਈ ਹੈ। ਉਹ ਮੈਨੂੰ ਅਕਸਰ ਕਹਿ ਛੱਡਦਾ ਹੈ ਕਿ ਮੇਰੀ ਜ਼ਿੰਦਗੀ 'ਚ ਤੇਰੇ ਆਉਣ ਨਾਲ ਬਹਾਰ ਆ ਗਈ ਹੈ। ਮੈਂ ਉਸ ਨੂੰ ਅਕਸਰ ਕਹਿੰਦੀ ਹਾਂ ਕਿ ਤੁਸੀਂ ਆਪਣੀ ਦੁਨੀਆ ਵਸਾ ਚੁੱਕੇ ਹੋ, ਇਸ ਕਰਕੇ ਆਪਣੀ ਇੰਨੀ ਜ਼ਿਆਦਾ ਗੱਲਬਾਤ ਕਰਨੀ ਠੀਕ ਨਹੀਂ ਹੈ। ਪਰ ਸ਼ੇਰਬਾਜ਼ ਪਰਵਾਹ ਨਾ ਕਰਦਾ। ਉਹ ਸਾਰਾ ਦਿਨ ਮੇਰੇ ਨਾਲ ਗੱਲ ਕਰਨੀ ਚਾਹੁੰਦਾ। ਉਹ ਇਹੀ ਕਹਿੰਦਾ ਕਿ ਜਿਸ ਨੂੰ ਮੈਂ ਵਿਆਹ ਕੇ ਲਿਆਇਆ ਹਾਂ, ਉਹ ਮੇਰੀ ਪਤਨੀ ਹੈ ਅਤੇ ਤੂੰ ਮੇਰਾ ਪਿਆਰ, ਮੇਰੀ ਮੁਹੱਬਤ ਏਂ। ਉਸ ਦੀਆਂ ਅਜਿਹੀਆਂ ਪ੍ਰੇਮ ਭਰੀਆਂ ਗੱਲਾਂ ਨੇ ਮੇਰਾ ਮਨ ਹੀ ਮੋਹ ਲਿਆ। ਮੇਰੇ 'ਤੇ ਵੀ ਗਹਿਰਾ ਅਸਰ ਹੋਣ ਲੱਗਿਆ। ਇੱਕ ਦਿਨ ਉਸ ਨੇ ਕਿਹਾ ਕਿ ਆਪਾਂ ਕਿਤੇ ਦੋ ਪਲ ਬੈਠ ਸਕਦੇ ਹਾਂ, ਜਿੱਥੇ ਕੋਈ ਰੂਹਾਂ ਦੀਆਂ ਗੱਲਾਂ ਕਰ ਸਕੀਏ। ਮੈਂ ਮਨ੍ਹਾ ਕਰ ਦਿੱਤਾ। ਮੈਂ ਉਸ ਨੂੰ ਕਿਹਾ ਕਿ ਇਹ ਗੱਲਬਾਤ ਹੀ ਬਹੁਤ ਵੱਡੀ ਗੱਲ ਹੈ ਜੀ। ਮੇਰੇ ਮੂੰਹੋਂ ਇਹ ਸੁਣ ਕੇ ਉਹ ਜਿਵੇਂ ਨਾਰਾਜ਼ ਜਿਹਾ ਹੀ ਹੋ ਗਿਆ। ਉਸ ਨੇ ਗੱਲਬਾਤ ਘੱਟ ਕਰ ਦਿੱਤੀ। ਹੁਣ ਉਹ ਕਈ-ਕਈ ਦਿਨਾਂ ਬਾਅਦ ਦੋ-ਚਾਰ ਮੈਸੇਜ ਕਰਦਾ ਹੈ। ਇੱਕ ਦਿਨ ਮੈਂ ਉਸ ਨੂੰ ਕਹਿ ਦਿੱਤਾ ਕਿ ਤੁਸੀਂ ਕਾਫ਼ੀ ਬਦਲ ਚੁੱਕੇ ਹੋ। ਇਹ ਸ਼ਬਦ ਸੁਣਦੇ ਸਾਰ ਉਹ ਅੱਗ ਬਬੂਲਾ ਹੋ ਉੱਠਿਆ। ਉਸ ਨੇ ਕਿਹਾ, ਮੇਰੇ ਕੋਲ ਤਾਂ ਸਿਰ ਖੁਰਕਣ ਦਾ ਸਮਾਂ ਨਹੀਂ, ਕੰਮਕਾਜ ਦਾ ਰੁਝੇਵਾਂ ਬਹੁਤ ਵਧ ਗਿਆ। ਜੇਕਰ ਤੂੰ ਮੇਰੀ ਦੋਸਤ ਏਂ ਤਾਂ ਤੈਨੂੰ ਜ਼ਰੂਰ ਸਮਝਣਾ ਚਾਹੀਦਾ ਏ। ਤਾਰੋ। ਮੈਂ ਉਸ ਦੇ ਅਚਾਨਕ ਬਦਲੇ ਵਿਹਾਰ ਨੂੰ ਦੇਖ ਕੇ ਦੰਗ ਰਹਿ ਗਈ। ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਮੈਂ ਉਸ ਨੂੰ ਕਹਿੰਦੀ ਹਾਂ ਕਿ ਉਹ ਮੇਰੀ ਜ਼ਿੰਦਗੀ 'ਚੋਂ ਚਲਾ ਜਾਵੇ, ਆਪਣੀ ਜ਼ਿੰਦਗੀ 'ਚ ਖੁਸ਼ ਰਹੇ, ਫਿਰ ਉਹ ਮੇਰੇ ਤਰਲੇ ਕੱਢਣ ਲੱਗਦਾ ਹੈ ਅਤੇ ਬਹੁਤ ਦੁਖੀ ਹੋਇਆ ਮਹਿਸੂਸ ਕਰਵਾਉਂਦਾ ਹੈ। ਉਹ ਨਾ ਪਹਿਲਾਂ ਵਰਗਾ ਰਿਹਾ ਅਤੇ ਨਾ ਹੀ ਮੇਰੀ ਜ਼ਿੰਦਗੀ 'ਚੋਂ ਜਾਂਦਾ ਹੈ। ਮੈਂ ਇਹੀ ਸੋਚਾਂ ਦਿਨ ਰਾਤ ਸੋਚਦੀ ਰਹਿੰਦੀ ਹਾਂ, ਮੈਨੂੰ ਕੁਝ ਸਮਝ ਨਹੀਂ ਆਉਂਦਾ। ਹੂੰ। ਤਾਰੋ ਨੇ ਨਸੀਬੋ ਦੇ ਦਿਲ ਦੀ ਦਾਸਤਾਨ ਸੁਣ ਕੇ ਠੰਡਾ ਹਉਕਾ ਭਰਿਆ। ਇਸ ਤੋਂ ਪਹਿਲਾਂ ਕਿ ਉਹ ਦੋਵੇਂ ਆਪਸ 'ਚ ਕੁਝ ਬੋਲਦੀਆਂ, 4 ਕੁ ਸਾਲ ਦਾ ਬਿੱਟੂ, ਨਸੀਬੋ ਦਾ ਭਤੀਜਾ, ਸੁੱਤਾ ਉੱਠ ਕੇ ਬਰਾਂਡੇ ਵਿੱਚ ਆਪਣੇ ਸਾਰੇ ਖਿਡੌਣੇ ਇਕੱਠੇ ਕਰਕੇ ਫਿਰ ਖੇਡਣ ਲੱਗ ਪਿਆ। ਤਾਰੋ ਕੁਝ ਪਲ ਚੁੱਪ-ਚਾਪ ਬਿੱਟੂ ਵੱਲ ਦੇਖਦੀ ਰਹੀ, ਫਿਰ ਬੋਲੀ, "ਇਹ ਬਿੱਟੂ ਦੀ ਨਵੀਂ ਕਾਰ ਹੈ?" ਨਸੀਬੋ ਨੇ ਹੈਰਾਨੀ ਭਰੀਆਂ ਨਜ਼ਰਾਂ ਨਾਲ ਤਾਰੋ ਦੇ ਮੂੰਹ ਵੱਲ ਦੇਖਿਆ, ਪਰ ਚੁੱਪ ਰਹੀ। "ਹਾਂ।" ਉਸਨੇ ਹਲਕਾ ਜਿਹਾ ਸਿਰ ਹਿਲਾ ਦਿੱਤਾ। "ਉੱਠ, ਚੱਲ ਮੇਰੇ ਨਾਲ।" ਤਾਰੋ ਨੇ ਨਸੀਬੋ ਦੀ ਬਾਂਹ ਫੜਦਿਆਂ ਕਿਹਾ। "ਕਿੱਥੇ?" ਨਸੀਬੋ ਨੂੰ ਸਮਝ ਨਹੀਂ ਸੀ ਆ ਰਹੀ ਕਿ ਤਾਰੋ ਆਖ਼ਰ ਕਹਿਣਾ ਕੀ ਚਾਹੁੰਦੀ ਹੈ। "ਨਸੀਬੋ, ਬਿੱਟੂ ਤੋਂ ਕੋਈ ਪਾਸੇ ਪਿਆ ਖਿਡੌਣਾ ਚੁੱਕ ਲੈ।" ਤਾਰੋ ਨੇ ਇਸ਼ਾਰੇ ਨਾਲ ਕਿਹਾ।
ਨਸੀਬੋ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਸੀ ਕਿ ਤਾਰੋ ਕਰ ਕੀ ਰਹੀ ਹੈ। ਖ਼ੈਰ, ਫਿਰ ਵੀ ਉਸ ਨੇ ਬਿੱਟੂ ਸਾਹਮਣੇ ਪਿਆ ਇੱਕ ਖਿਡੌਣਾ ਚੁੱਕ ਲਿਆ। ਇਹ ਦੇਖ ਕੇ ਬਿੱਟੂ ਉੱਚੀ-ਉੱਚੀ ਰੋਣ ਲੱਗਿਆ, "ਭੂਆ ਜੀ, ਮੇਰੀ ਗੱਡੀ, ਮੇਰੀ ਗੱਡੀ" ਕਹਿ ਬਿੱਟੂ ਨਸੀਬੋ ਦੇ ਹੱਥ ਵਿੱਚੋਂ ਖਿਡੌਣਾ ਖੋਹਣ ਲੱਗ ਪਿਆ। "ਤੇਰੇ ਕੋਲ ਕਿੰਨਾ ਸੋਹਣਾ ਖਿਡੌਣਾ ਹੈਗਾ ਬਿੱਟੂ, ਤੂੰ ਰੋਜ਼ ਇਸ ਨਾਲ ਤਾਂ ਖੇਡਦਾ ਏਂ, ਅਸੀਂ ਤਾਂ ਪੁਰਾਣਾ ਗੰਦਾ ਖਿਡੌਣਾ ਚੁੱਕਿਆ।" ਤਾਰੋ ਨੇ ਬਿੱਟੂ ਦੀ ਗੱਲ 'ਤੇ ਥਪਥਪਾਉਂਦਿਆਂ ਕਿਹਾ। ਪਰ ਬਿੱਟੂ ਨੇ ਤੋਤਲੀ ਆਵਾਜ਼ ਵਿੱਚ "ਨਹੀਂ, ਨਹੀਂ" ਕਹਿ ਕੇ ਨਸੀਬੋ ਦੇ ਹੱਥ ਵਿੱਚੋਂ ਆਪਣਾ ਖਿਡੌਣਾ ਖੋਹ ਕੇ ਦੁਬਾਰਾ ਉਸੇ ਜਗ੍ਹਾ ਰੱਖ ਦਿੱਤਾ ਅਤੇ ਆਪਣੇ ਨਵੇਂ ਖਿਡੌਣੇ ਨਾਲ ਖੇਡਣ ਲੱਗ ਪਿਆ, ਜਿਸ ਨਾਲ ਉਹ ਪਹਿਲਾਂ ਖੇਡ ਰਿਹਾ ਸੀ। ਨਸੀਬੋ, ਕੁਝ ਸਮਝ ਆਇਆ ਜਾਂ ਨਹੀਂ? ਬੇਸ਼ੱਕ ਬਿੱਟੂ ਖੇਡਦਾ ਨਿੱਤ ਨਵੇਂ-ਨਵੇਂ ਖਿਡੌਣਿਆਂ ਨਾਲ ਏ, ਪਰ ਉਸ ਦਾ ਲਗਾਅ ਪੁਰਾਣਿਆਂ ਨਾਲ ਵੀ ਏ। ਨਸੀਬੋ, ਤੇਰੀ ਅਤੇ ਸ਼ੇਰਬਾਜ਼ ਦੀ ਕਹਾਣੀ ਵੀ ਬਿਲਕੁਲ ਇਸੇ ਤਰ੍ਹਾਂ ਦੀ ਹੈ। ਕੁਝ ਮਰਦ ਔਰਤਾਂ ਨੂੰ ਖਿਡੌਣਾ ਹੀ ਸਮਝਦੇ ਹੁੰਦੇ ਹਨ। ਉਹਨਾਂ ਨੂੰ ਮਨ-ਪਰਚਾਵੇ ਲਈ ਨਿੱਤ ਨਵਾਂ ਖਿਡੌਣਾ ਚਾਹੀਦਾ ਹੁੰਦਾ ਹੈ। ਜੇਕਰ ਸ਼ੇਰਬਾਜ਼ ਤੇਰਾ ਸੱਚਾ ਦੋਸਤ, ਹਮਦਰਦ ਹੁੰਦਾ ਤਾਂ ਉਹ ਤੇਰੇ ਸੱਚੇ-ਸੁੱਚੇ ਜਜ਼ਬਾਤ ਨਾਲ ਖੇਡਦਾ ਨਾ। ਉਸ ਨੂੰ ਪਤਾ ਹੈ ਕਿ ਤੂੰ ਕੱਲ੍ਹ ਨੂੰ ਵਿਆਹੀ ਜਾਣਾ ਏ। ਦਰਅਸਲ ਉਸ ਸੌਦਾਗਰ ਨੇ ਹੀਰੇ ਨੂੰ ਵੀ ਰੱਦੀ ਦੇ ਭਾਅ ਖ਼ਰੀਦਣਾ ਚਾਹਿਆ। ਇਸ ਤੋਂ ਪਹਿਲਾਂ ਕਿ ਉਹ ਸੌਦਾਗਰ ਤੇਰੀ ਆਉਣ ਵਾਲੀ ਜ਼ਿੰਦਗੀ ਨੂੰ ਤਹਿਸ-ਨਹਿਸ ਕਰੇ, ਇਸ ਤੋਂ ਦੂਰ ਹੋ ਜਾ। ਜੇ ਤੈਨੂੰ ਮੇਰੀ ਗੱਲ ਉੱਪਰ ਯਕੀਨ ਨਹੀਂ ਤਾਂ ਆਪਣਾ ਫ਼ੋਨ ਚੁੱਕ ਕੇ ਉਸ ਨੂੰ ਆਖ ਕਿ ਤੂੰ ਉਸ ਨੂੰ ਮਿਲਣਾ ਚਾਹੁੰਦੀ ਏਂ। ਉਸ ਦੇ ਮੈਸੇਜਾਂ ਅਤੇ ਕਾਲਾਂ ਦੀ ਝੜੀ ਨਾ ਲੱਗ ਜਾਵੇ ਤਾਂ ਮੈਨੂੰ ਕਹੀਂ। ਨਸੀਬੋ, ਦੂਰ ਜਾ ਉਸ ਨਕਾਬਪੋਸ਼ ਸੌਦਾਗਰ ਤੋਂ। ਇੰਨਾ ਕਹਿ ਕੇ ਤਾਰੋ ਆਪਣੇ ਘਰ ਚਲੀ ਗਈ। ਨਸੀਬੋ ਜਿਵੇਂ ਪੂਰੀ ਤਰ੍ਹਾਂ ਸੁੰਨ ਹੋ ਚੁੱਕੀ ਸੀ।
ਉਹ ਦੁਚਿੱਤੀ ਵਿੱਚ ਪੈ ਗਈ। ਉਸ ਨੇ ਨਾ ਚਾਹੁੰਦਿਆਂ ਹੋਇਆਂ ਵੀ ਆਪਣਾ ਮੋਬਾਈਲ ਫ਼ੋਨ ਚੁੱਕ ਕੇ ਸ਼ੇਰਬਾਜ਼ ਦਾ ਨੰਬਰ ਮਿਲਾ ਲਿਆ। ਇੱਕ-ਦੋ ਮਿੰਟਾਂ ਦੀ ਗੱਲਬਾਤ ਤੋਂ ਬਾਅਦ ਨਸੀਬੋ ਨੇ ਕਿਹਾ ਕਿ ਉਹ ਉਸ ਨੂੰ ਕਿਤੇ ਮਿਲਣਾ ਚਾਹੁੰਦੀ ਹੈ। ਨਸੀਬੋ ਦੇ ਮੂੰਹੋਂ ਇਹ ਸੁਣ ਕੇ ਸ਼ੇਰਬਾਜ਼ ਜਿਵੇਂ ਬਾਗੋ-ਬਾਗ ਹੋ ਗਿਆ। ਅਸਲੀ ਸਵੇਰ ਤੋਂ ਹੀ ਉਸ ਦੇ ਪ੍ਰੇਮ ਭਿੱਜੇ ਮੈਸੇਜ ਮੀਂਹ ਵਾਂਗ ਵਰ੍ਹਨ ਲੱਗ ਪਏ। ਉਹ ਹਰ ਅੱਧੇ ਘੰਟੇ ਬਾਅਦ ਨਸੀਬੋ ਨੂੰ ਫ਼ੋਨ ਕਰਨ ਲੱਗ ਪਿਆ। ਦੋ-ਚਾਰ ਦਿਨ ਇਸੇ ਤਰ੍ਹਾਂ ਬੀਤ ਗਏ। ਨਸੀਬੋ ਹੁਣ ਸਭ ਕੁਝ ਸਮਝ ਚੁੱਕੀ ਸੀ ਕਿ ਸ਼ੇਰਬਾਜ਼ ਕਿੰਨਾ ਵੱਡਾ ਝੂਠਾ ਇਨਸਾਨ ਹੈ। ਵਾਕਈ ਤਾਰੋ ਸਹੀ ਕਹਿ ਰਹੀ ਸੀ, ਭਲਾ ਹੁਣ ਇਸ ਦੇ ਕੰਮਕਾਜ ਅਤੇ ਰੁਝੇਵੇਂ ਕਿੱਧਰ ਗਏ? ਹੁਣ ਤਾਂ ਪਹਿਲਾਂ ਵਾਂਗ ਇਹ ਜਮਾਂ ਹੀ ਵਿਹਲਾ ਲੱਗਦਾ ਹੈ। ਸੱਚਮੁੱਚ ਇਸ ਨੇ ਮੇਰੇ ਸੱਚੇ-ਸੁੱਚੇ ਜਜ਼ਬਾਤ ਨਾਲ ਖਿਲਵਾੜ ਕੀਤਾ ਹੈ।
ਮੈਂ ਇਸ ਨੂੰ ਕਦੇ ਮਾਫ਼ ਨਹੀਂ ਕਰਾਂਗੀ। ਆਪਣੀਆਂ ਸੋਚਾਂ ਵਿੱਚ ਗੁਆਚੀ ਹੋਈ ਉਹ ਸੋਚ ਰਹੀ ਸੀ ਕਿ ਔਰਤ ਬੇਸ਼ੱਕ ਪ੍ਰੇਮ ਦੀ ਮੂਰਤ ਹੈ, ਪਰ ਉਸ ਦਾ ਸੁਚੇਤ ਅਤੇ ਗਿਆਨਵਾਨ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਉਹ ਆਪਣੀ ਸਹੇਲੀ ਤਾਰੋ ਨੂੰ ਆਪਣੇ ਦਿਲ ਦੀ ਗੱਲ ਨਾ ਦੱਸਦੀ ਤਾਂ ਸ਼ਾਇਦ ਸ਼ੇਰਬਾਜ਼ ਦੇ ਬੁਣੇ ਜਾਲ ਵਿੱਚੋਂ ਕਦੇ ਬਾਹਰ ਹੀ ਨਾ ਆ ਸਕਦੀ। ਉਹ ਤਹਿ ਦਿਲੋਂ ਤਾਰੋ ਦਾ ਧੰਨਵਾਦ ਕਰ ਰਹੀ ਸੀ। ਉਸ ਦੇ ਦਿਮਾਗ ਵਿੱਚ ਵਿਚਾਰਾਂ ਦੀ ਝੜੀ ਲੱਗੀ ਹੋਈ ਸੀ ਤੇ ਉਸ ਕੋਲ ਪਏ ਫੋਨ ਉੱਪਰ ਸੁਦਾਗਰ ਦੇ ਮੈਸੇਜਾਂ ਦਾ ਮੀਂਹ ਵਰ੍ਹ ਰਿਹਾ ਸੀ। ਆਪਣੇ ਆਪ ਵਿੱਚ ਗੁਆਚੀ ਨਸੀਬੋ ਦੀ ਇੱਕ ਨਜ਼ਰ ਆਪਣੇ ਫੋਨ ਵੱਲ ਜਾਂਦੀ ਅਤੇ ਦੂਸਰੀ ਸਾਹਮਣੇ ਪਏ ਭਤੀਜੇ ਦੇ ਖਿਡੌਣਿਆਂ ਵੱਲ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਊਗੀ। ਕਿਵੇਂ ਇੱਕ ਸਹੇਲੀ ਨੇ ਆਪਣੀ ਦੂਜੀ ਸਹੇਲੀ ਨੂੰ ਸੁਚੇਤ ਕੀਤਾ ਕਿ ਕਿਸੇ ਦੇ ਚੱਕਰਾਂ ਵਿੱਚ ਨਹੀਂ ਪੈਣਾ ਚਾਹੀਦਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਹਾਣੀ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।